ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪੂਨੀਆਂ, ਬਲਾਕ ਵਲਟੋਹਾ ਵਿਖੇ ਸਫਲਤਾਪੂਰਵਕ ਜ਼ਿਲ੍ਹਾ ਪੱਧਰੀ P G R cell Tata trust ਵੱਲੋਂ ਖੇਤੀਬਾੜੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਦੇ ਕੋਈ ਦੋ ਹਜ਼ਾਰ ਕਿਸਾਨਾਂ ਨੇ ਆਪਣੀ ਹਾਜ਼ਰੀ ਲਵਾਈ। ਇਸ ਮੌਕੇ ਮੁੱਖ ਖੇਤੀਬਾੜੀ ਅਫਸਰ ਹਰਪਾਲ ਸਿੰਘ ਪੰਨੂ ਅਤੇ ਆਤਮਾ ਪ੍ਰੋਜੈਕਟ ਡਾਇਰੈਕਟਰ ਵਿਕਰਮ ਸੂਦ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਫਾਰਮ ਸਲਾਹ ਸੇਵਾ ਕੇਂਦਰ ਦੇ ਨੁਮਾਇੰਦੇ ਡਾਕਟਰ ਪਰਮਿੰਦਰ ਸਿੰਘ, ਡਾਕਟਰ ਪਰਮਿੰਦਰ ਕੌਰ ਵੀ ਇਸ ਮੌਕੇ ਸ਼ਾਮਲ ਹੋਏ, ਜਿਨ੍ਹਾਂ ਨੇ ਖੇਤੀ ਦੀਆਂ ਨਵੀਆਂ ਤਕਨੀਕਾਂ ਬਾਰੇ ਜਾਣਕਾਰੀ ਸਾਂਝੀ ਕੀਤੀ। ਇਹ ਸਮਾਗਮ ਵਿੱਚ ਇੱਕ ਸਹਿਯੋਗੀ ਯਤਨ ਸੀ, ਜਿਸ ਵਿੱਚ ਆਰ ਜੀ ਆਰ ਸੈੱਲ ਦੇ ਮਾਹਰ ਖੇਤੀਬਾੜੀ ਅਭਿਆਸਾਂ ਵਿੱਚ ਨਵੀਨਤਮ ਤਰੱਕੀ ਨੂੰ ਉਜਾਗਰ ਕਰਨ ਲਈ ਸ਼ਾਮਲ ਹੋਏ ਮਾਹਰਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਸਮਾਗਮ ਦੇ ਸੰਚਾਲਨ ਜ਼ਿਲ੍ਹਾ ਕੋਆਰਡੀਨੇਟਰ ਜੋਧਬੀਰ ਸਿੰਘ, ਫੀਲਡ ਸਹਾਇਕ ਹਰਮਨਦੀਪ ਸਿੰਘ ਹਰਮਨਦੀਪ ਸਿੰਘ ਦਾ ਨੇਚਰ ਕੰਜ਼ਰਵੈਂਸੀ ਟੀ ਐਨ ਸੀ ਤੇ ਸਿਮਰਨਜੀਤ ਸਿੰਘ, ਖੇਤੀ ਦੂਤ ਇੰਦਰਜੀਤ ਸਿੰਘ, ਬਲਜੀਤ ਸਿੰਘ, ਗੁਰਜਿੰਦਰ ਕੁਮਾਰ, ਸੁਖਵਿੰਦਰ ਸਿੰਘ ਨੇ ਅਹਿਮ ਭੂਮਿਕਾ ਨਿਭਾਈ। ਚਿਰ ਸਥਾਈ ਖੇਤੀਬਾੜੀ ਅਤੇ ਵਾਤਾਵਰਨ ਸੰਭਾਲ ਤੇ ਧਿਆਨ ਕੇਂਦਰਿਤ ਕਰਦੇ ਹੋਏ ਵੱਖ-ਵੱਖ ਸੈਸ਼ਨ ਵੀ ਕਰਵਾਏ ਗਏ ਕਿ ਵੱਖ-ਵੱਖ ਕੰਪਨੀਆਂ ਵੱਲੋਂ ਸਟਾਲ ਵੀ ਲਗਾਏ ਗਏ, ਜਿਨ੍ਹਾਂ ਦਾ ਕਿਸਾਨਾਂ ਨੇ ਭਰਪੂਰ ਲਾਹਾ ਲਿਆ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ।
ਹਾਂਜੀ, ਇਹ ਹੈ ਜੀ ਸੰਤ ਸਿਪਾਹੀ ਸਕੂਲ ਤੋਂ ਸਟਾਲ ਲੱਗਾ ਜੀ। ਇਹਨਾਂ ਨੇ ਬਹੁਤ ਵਧੀਆ ਕੀਤਾ ਜੀ ਕੈਂਸਰ ਤੇ ਤੇ ਹਰ ਕਿਸੇ ਜ਼ਿਮੀਂਦਾਰ ਨੂੰ ਇਹ ਦੱਸਦੇ ਵੀ ਆ ਕਿ ਕਿਹੜੀ ਚੀਜ਼ ਨਾਲ ਕੈਂਸਰ ਹੁੰਦਾ ਵਾ ਤੇ ਇਹਦਾ ਬਚਾਅ ਕੀ ਆ। ਤੇ ਇਸ ਤਰ੍ਹਾਂ ਕ- ਸਾਰੇ ਸਕੂਲ ਦੇ ਬੱਚੇ ਆ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਇੱਥੇ ਸਟਾਲ ਲਾਇਆ, ਕਿੱਡੀ ਮਿਹਨਤ ਕੀਤੀ ਆ ਜੀ। ਦੇਖੋ, ਹਰੇਕ ਚੀਜ਼ ਦਾ ਦੱਸਿਆ ਵੀ ਤੰਬਾਕੂ ਨਾਲ ਵੀ ਜਿਵੇਂ ਕੈਂਸਰ ਹੁੰਦਾ, ਪਾਣੀ ਨਾਲ ਹੁੰਦਾ ਜੀ, ਮਾੜੇ ਨਾਲ ਤੇ ਸਪਰੇਆਂ ਨਾਲ ਹੁੰਦਾ। ਹਰੇਕ ਚੀਜ਼ ਦਾ ਇਹਨਾਂ ਨੇ ਲੋਕਾਂ ਨੂੰ ਇਕੱਲੇ ਇਕੱਲੇ ਨੂੰ ਸਮਝਾਇਆ ਵੀ ਆ ਕਿ ਆਪਾਂ ਨੂੰ ਆਹ ਨਹੀਂ ਕੰਮ ਕਰਨਾ ਚਾਹੀਦਾ। ਬਾਕੀ ਸਾਰਾ ਦੱਸਣਗੇ।
ਹਾਂਜੀ ਸਰ।
ਤੁਸੀਂ ਤੁਹਾਨੂੰ ਬੱਚੇ ਜਿਹੜੇ ਤੁਹਾਨੂੰ ਪ੍ਰੈਜੈਂਟੇਸ਼ਨ ਦੇਣਗੇ, ਤੁਸੀਂ
ਹਾਂਜੀ, ਬੋਲੋ।
ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੰਤ ਸਿਪਾਹੀ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਮੈਂ ਆਪ ਸਭ ਦੇ ਨਾਲ ਕੈਂਸਰ ਰਿਲੇਟਡ ਕੁਝ ਆਪਣੇ ਸੁਝਾਅ ਸਾਂਝੇ ਕਰਨਾ ਚਾਹੁੰਦੀ ਹਾਂ। ਕੈਂਸਰ ਕੈਂਸਰ ਇੱਕ ਬਹੁਤ ਵੱਡੀ ਮਹਾਂਮਾਰੀ ਹੈ। ਕੇਵਲ ਬੱਚੇ, ਕੇਵਲ ਵੱਡੇ ਨਹੀਂ, ਛੋਟੇ ਛੋਟੇ ਬੱਚੇ ਵੀ ਕੈਂਸਰ ਦੇ ਸ਼ਿਕਾਰ ਹੋ ਰਹੇ ਹਨ। ਮਾਝੇ ਅ, ਮਾਲਵੇ ਦਾ ਇੱਕ ਖੇਤਰ ਹੈ ਜਿੱਥੇ ਯੂਰੇਨੀਅਮ ਨਾਮ ਦਾ ਤੱਤ ਪਾਇਆ ਗਿਆ ਹੈ। ਇਸ ਤੱਤ ਕਾਰਨ ਕਈ ਲੋਕ ਕੈਂਸਰ ਤੋਂ ਪ੍ਰਭਾਵਿਤ ਹੋ ਰਹੇ ਹਨ, ਕਈਆਂ ਦੀ ਮੌਤ ਵੀ ਹੋ ਰਹੀ ਹੈ। ਲੋਕਾਂ ਦੀ ਇਹ ਮੰਗ ਹੈ ਕਿ ਸਰਕਾਰੀ ਹਸਪਤਾਲ ਅਤੇ ਪ੍ਰਾਈਵੇਟ ਹਸਪਤਾਲਾਂ ਵਿੱਚ ਕੈਂਸਰ ਦਾ ਇਲਾਜ ਮੁਫਤ ਕੀਤਾ ਜਾਵੇ। ਜੇਕਰ ਤੁਹਾਨੂੰ ਤੁਹਾਡੇ ਵਿੱਚ ਕੈਂਸਰ ਦੇ ਕੁਝ ਲੱਛਣ ਜਾਪ ਰਹੇ ਹਨ, ਤੁਸੀਂ ਜਲਦੀ ਤੋਂ ਜਲਦੀ ਚੈੱਕਅਪ ਕਰਵਾਓ ਅਤੇ ਉਸ ਦੇ ਬਾਰੇ ਜਾਣਕਾਰੀ ਲਵੋ। ਹੁਣ ਤੁਹਾਡੇ ਨਾਲ ਮੁਸਕਾਨਦੀਪ ਕੌਰ ਇਸ ਰਿਲੇਟਡ ਕੁਝ ਆਪਣੇ ਸੁਝਾਅ ਸਾਂਝੇ ਕਰਨਾ ਚਾਹਣਗੇ।
ਮੈਂ ਆਪ ਜੀ ਨੂੰ ਕੈਂਸਰ ਬਾਰੇ ਕੁਝ ਜਾਣਕਾਰੀ ਦੇਣਾ ਚਾਹੁੰਦੀ ਹਾਂ। ਇਹ ਜਾਣਕਾਰੀ ਸਾਨੂੰ ਸੌ ਸਾਲ ਪਹਿਲਾਂ ਜਰਮਨੀ ਦੇ ਪ੍ਰਸਿੱਧ ਸਾਇੰਟਿਸਟ ਨੇ ਦਿੱਤੀ ਸੀ ਅਤੇ ਅੱਜ ਤੋਂ ਦਸ ਸਾਲ ਪਹਿਲਾਂ ਡਾਕਟਰ ਬਲਜੀਤ ਸਿੰਘ ਨੇ ਵੀ ਦਿੱਤੀ ਸੀ। ਉਹਨਾਂ ਨੇ ਦੱਸਿਆ ਸੀਗਾ ਕਿ ਜਦੋਂ ਸਾਡੇ ਸੈੱਲਾਂ ਨੂੰ ਆਕਸੀਜਨ ਨਹੀਂ ਪ੍ਰਾਪਤ ਹੁੰਦੀ ਤਾਂ ਉਹ ਕੈਂਸਰ ਦਾ ਕਾਰਨ ਬਣਦੀ ਹੈ। ਇਸ ਦਾ ਕਾਰਨ ਹੈ ਕਿ ਜਦੋਂ ਸਾਡਾ ਕੁਦਰਤੀ P H level seven point four ਤੋਂ ਉੱਪਰ ਹੋਵੇ ਤਾਂ ਉਹ ਕੈਂਸਰ ਦਾ ਕਾਰਨ ਬਣਦੀ ਹੈ ਅਤੇ ਜਦੋਂ ਸੈਵਨ ਪੁਆਇੰਟ ਫੋਰ ਤੋਂ ਘੱਟ ਹੋਵੇ ਤਾਂ ਉਹ ਕੈਂਸਰ ਦਾ ਕਾ ਅਤੇ ਉਹ ਸੈੱਲ ਨੂੰ ਖਰਾਬ ਕਰਦੀ ਹੈ ਅਤੇ ਹੋਰ ਵੀ ਬਿਮਾਰੀਆਂ ਵਧਾਉਂਦੀ ਹੈ। ਸਾਨੂੰ ਹਮੇਸ਼ਾ ਅਲਕਲਾਈਨ ਭੋਜਨ ਖਾਣਾ ਚਾਹੀਦਾ ਹੈ, ਤੇਜ਼ਾਬੀ ਭੋਜਨ ਨਹੀਂ ਖਾਣਾ ਚਾਹੀਦਾ। ਧੰਨਵਾਦ।
ਇਹ ਜੀ ਸੈਂਟ ਸੋਲਜਰ ਸਕੂਲ, ਇਹਨਾਂ ਬੱਚਿਆਂ ਨੇ ਬਹੁਤ ਵਧੀਆ ਕੀਤਾ ਹੈ ਜੀ। ਇਹਨਾਂ ਨੇ ਆਹ ਤੋਂ ਪਾਣੀ ਦੇ ਲੈਵਲ ਤੇ ਹਰ ਇੱਕ ਚੀਜ਼ ਕਿੱਦਾਂ ਸੋਹਣੀ ਆ ਚੀਜ਼ ਬਣਾਈ, ਵਾਟਰ ਟੈਂਕ ਜਾਂ ਕਿਵੇਂ ਆਪਾਂ ਪਾਣੀ ਨੂੰ ਸਾਫ਼ ਕਰਨਾ, ਦੇਖੋ ਜੀ ਬਹੁਤ ਸੋਹਣੀ ਚੀਜ਼ ਬਣਾਈ ਆ। ਇਹ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਰ ਕੋਈ ਬੋਲਣਾ ਚਾਹੋ?
ਹਾਂਜੀ ਸਰ। ਸਰ ਅਸੀਂ ਹਾਈਡਰੋਪੋਨਿਕ ਫਾਰਮਿੰਗ 'ਤੇ ਪ੍ਰੋਜੈਕਟ ਰੈਡੀ ਕੀਤਾ, ਜਿਹਦੇ ਵਿੱਚ ਆਪਾਂ ਜਿਹੜੀਆਂ ਵੈਜੀਟੇਬਲਸ ਵਗੈਰਾ ਨੇ, ਜਿਹੜੀਆਂ ਜਿਵੇਂ ਟਮਾਟੋ, ਕੁਕੰਬਰ ਵਗੈਰਾ, ਜਿਹੜੀਆਂ ਇਹ ਵੈਜੀਟੇਬਲਸ ਜਿਹੜੀਆਂ ਆਪਾਂ ਪਾਣੀ ਨੂੰ ਸੇਵ ਕਰਕੇ ਅਤੇ ਇਸ ਫਾਰਮਿੰਗ 'ਤੇ ਕਰ ਸਕਦੇ ਹਾਂ।
ਇਹਨਾਂ ਦਾ ਸੈਲਫ ਗਰੁੱਪ ਆ ਜੀ, ਆਪਦਾ ਸਟਾਲ ਲੈ ਕੇ ਆਏ ਨੇ ਅੰਮ੍ਰਿਤਸਰੀ ਜਾਇਕਾ ਦੇ ਨਾਮ ਤੋਂ, ਠੀਕ ਆ ਜੀ। ਇਹ ਵੀ ਆਪਦਾ ਸਾਰਾ ਕੁਝ ਤਿਆਰ ਕਰਦੇ ਨੇ, ਬਾਕੀ ਇਹਨਾਂ ਨੂੰ ਕਰੋ।
ਹਾਂਜੀ, ਸਾਡਾ ਅੰਮ੍ਰਿਤਸਰ ਜ਼ਾਇਕਾ ਹੈ ਦੇ ਨਾਮ ਤੋਂ ਸਾਡਾ ਸ਼ੁਰੂ ਹੁੰਦਾ ਹੈਗਾ। ਸਾਰੇ ਆਰਗੈਨਿਕ ਪ੍ਰੋਡਕਟ ਹੈਗੇ ਆ, ਪਾਪੜ ਹੈ, ਵੜੀਆਂ ਹੈ ਅਤੇ ਅਲੱਗ ਅਲੱਗ ਫਲੇਵਰ ਦੇ ਸਾਡੇ ਪਾਪੜ ਹੈਗੇ ਹੈ। ਸਿੰਪਲ ਜੀਰੇ ਅਜਵਾਇਣ ਵਾਲੇ ਪਾਪੜ ਨਹੀਂ ਹੈ, ਪੁਦੀਨੇ ਦੇ ਹੈ ਅਤੇ ਦਾਲ ਦੇ ਹੈ ਪਾਪੜ ਸਾਰੇ।
ਕੋਲ ਪਹੁੰਚੇ ਨੇ ਜੀ ਜਗਰਾਉਂ ਤੋਂ, ਇਹਨਾਂ ਦਾ ਜੀ ਜਗਰਾਉਂ ਜਾਇਕਾ, ਇਹਨਾਂ ਕੋਲ ਹਰੇਕ ਰਕਮ ਦਾ ਅਚਾਰ ਆ ਜੀ ਤੇ ਬਾਕੀ ਮਸਾਲੇ ਆ ਜੀ, ਠੀਕ ਹੈ ਜੀ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨੀ ਦੂਰ ਤੋਂ ਇੱਥੇ ਆਏ ਨੇ ਜੀ। ਬਾਕੀ ਇਹਨਾਂ ਦਾ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਔਰ ਫਸਟ ਟਾਈਮ ਅਸੀਂ ਤੁਹਾਡੇ ਸ਼ਹਿਰ ਪੱਟੀ ਦੇ ਵਿੱਚ ਆਏ ਹਾਂ, ਬਹੁਤ ਅੱਛਾ ਰਿਸਪੌਂਸ ਮਿਲਿਆ।
ਕਿਹੜਾ ਏਰੀਆ ਸ਼ਹਿਰ
ਸਭ ਤੋਂ ਵੱਡੀ ਰਿਸਪੌਂਸ ਦੀ ਇਹ ਗੱਲ ਹੈ ਕਿਉਂਕਿ ਉਹਨਾਂ ਨੂੰ ਪਿਓਰਟੀ ਨਜ਼ਰ ਆ ਰਹੀ ਹੈ।
ਤੁਹਾਡੇ ਜਦੋਂ ਨਾਲ ਲਾਈਵ ਹੀ ਕਰਾਈ
ਜੇ ਸਾਡੇ ਪਿਕਲਸ ਹੈ ਤੇ ਉਹਦੇ 'ਚ ਅਸੀਂ ਕਹਿ ਦਿੰਦੇ ਹਾਂ ਵਿਦਆਊਟ ਪ੍ਰੀਜ਼ਰਵੇਟਿਵ, ਵਿਦਆਊਟ ਸਿਰਕਾ, ਔਰ ਕੱਚੀ ਘਾਣੀ ਦਾ ਅਸੀਂ ਤੇਲ ਹੈ ਔਰ ਪਿਓਰ ਮਸਾਲੇ ਵਗੈਰਾ ਯੂਜ਼ ਕੀਤੇ ਹੋਏ ਆ। ਇਸ ਤੋਂ ਇਲਾਵਾ ਮੇਰੇ ਕੋਲ ਮਸਾਲੇ ਆ। ਮਸਾਲੇ ਦੇ ਬਾਰੇ ਇਹ ਗੱਲ ਕਹੂੰਗੀ ਵੀ ਅੱਜ ਕੱਲ੍ਹ ਲੇਡੀਜ਼ ਪੜ੍ਹਦੇ ਪੜ੍ਹਦੇ ਵਿਆਹ ਹੋ ਜਾਂਦਾ ਜਾਂ ਜੋਬ 'ਤੇ ਲੱਗ ਜਾਂਦੀ ਹੈ ਜਾਂ ਕੁਛ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ, ਉਹਨਾਂ ਦਾ ਘਰ ਖਰਾਬ ਹੋ ਰਿਹਾ ਹੁੰਦਾ। ਉਹਨਾਂ ਵਾਸਤੇ ਜਿੱਦਾਂ ਮੇਰੇ ਕੋਲ ਚਨੇ ਹੈ, ਚਨੇ ਉਬਾਲੋ, ਮਸਾਲਾ ਪਾਓ, ਚਨੇ ਤਿਆਰ ਹੈ। ਸੇਮ ਕੜੀ ਹੈ, ਕੜੀ ਵੀ ਮਤਲਬ ਚਾਰ ਗ੍ਰਾਮ ਗਾੜੀ ਲੱਸੀ, ਸੌ ਗ੍ਰਾਮ ਬੇਸਨ ਪਾਓ, ਕੜੀ ਏ ਵਨ ਤਿਆਰ ਹੋਊਗੀ। ਔਰ ਕੜੀ ਦਾ ਲੱਸੀ ਦਾ ਤਾਂ ਇਹ ਵੈ, ਸਭ ਪਿੰਡ ਦੇ ਵਿੱਚ ਭਰਾਵਾਂ ਕੋਲ ਲੱਸੀ ਤਾਂ ਘਰੋਂ ਘਰੀ ਹੈਗੀ ਹੈਗੀ ਹੈ। ਇਸ ਤੋਂ ਇਲਾਵਾ ਜੇ ਕਿਸੇ ਦਾ ਖੀਰ ਖਾਣ ਨੂੰ ਜੀਅ ਕਰਦਾ, ਕਿਸੇ ਕੋਲ ਚਾਵਲ ਵੱਧ ਪੈ ਜਾਂਦੇ ਨੇ, ਕਿਸੇ ਕੋਲ ਡਰਾਈ ਫਰੂਟ, ਕਿਸੇ ਕੋਲ ਚੀਨੀ ਵੱਧ ਪੈ ਜਾਂਦੀ ਹੈ, ਇੱਕ ਇੱਕ ਐਕੂਰੇਸ਼ਨ ਦੇ ਨਾਲ ਮੈਂ ਖੀਰ ਤਿਆਰ ਕਰਕੇ ਲੈ ਕੇ ਆਈ ਹਾਂ। ਟੇਸਟ ਕਰਨ ਤੋਂ ਹੀ ਸਭ ਨੂੰ ਪਤਾ ਚੱਲਦਾ। ਇਸ ਤੋਂ ਇਲਾਵਾ ਭੱਲਾ ਪਾਊਡਰ ਹੈ, ਬਾਜ਼ਾਰ ਅੱਸੀ ਰੁਪਏ ਦੀ ਪਲੇਟ ਮਿਲਦੀ ਹੈ, ਫਿਰ ਪਤਾ ਨਹੀਂ ਘਿਓ ਕਿਹੋ ਜਿਹਾ ਲੱਗਦਾ ਵਾ। ਇਹਦੇ ਵਿੱਚ ਤੁਸੀਂ ਡਿਲਿਊਟ ਕਰੋ ਪਾਣੀ ਦੇ ਵਿੱਚ, ਤਾਂ ਵੀਹ ਤੋਂ ਪੱਚੀ ਵੀਹ ਤੋਂ ਪੱਚੀ ਭੱਲੇ ਬੜੇ ਆਰਾਮ ਨਾਲ ਤੁਹਾਡੇ ਤਿਆਰ। ਸੇਮ ਐਸੇ ਤਰੀਕੇ ਨਾਲ ਹਰ ਚੀਜ਼ ਮੇਰੀ ਇੱਕ ਐਕੂਰੇਸ਼ਨ ਦੇ ਨਾਲ ਤਿਆਰ ਕੀਤੀ ਹੋਈ ਹੈ। ਸਭ ਤੋਂ ਵੱਡੀ ਗੱਲ ਹੈ, ਦੁਬਾਰਾ ਬੋਲੂੰਗੀ, ਵਿਦਆਊਟ ਪ੍ਰੀਜ਼ਰਵੇਟਿਵ, ਕਿਸੇ 'ਚ ਕੋਈ ਕੈਮੀਕਲਸ ਮੈਂ ਨਹੀਂ ਯੂਜ਼ ਕੀਤਾ ਹੋਇਆ। ਈਵਨ then ਕਿ ਮੇਰੇ ਮਾਰਕਫੈੱਡ ਦੇ ਵਿੱਚ ਜਾਂ ਹੁਣ ਜੈਪੁਰ ਦੇ ਵਿੱਚ ਵੀ ਟੈਸਟ ਕੀਤੇ ਗਏ ਨੇ ਤੇ ਪਾਸ ਆਏ। ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਮੈਨੂੰ ਸੇਵਾ ਦਾ ਜ਼ਰੂਰ ਮੌਕਾ ਦਿਓ। ਇੱਕ ਵਾਰੀ ਜ਼ਰੂਰ ਤੁਹਾਨੂੰ ਕੰਪੈਲ ਕਹੂੰਗੀ ਵੀ ਇੱਕ ਪਾਊਚ ਚਾਹੇ ਸਿੰਗਲ ਲੈ ਕੇ ਜਾਓ, ਫਿਰ ਨਹੀਂ ਮੈਨੂੰ ਕਹਿਣ ਦਾ ਮੌਕਾ ਮਿਲਣਾ।
ਪ੍ਰਭ ਅੱਗੋਂ ਬੋਲੀ ਜਾਈ, ਆਓ ਅੰਮ੍ਰਿਤਸਰ ਵਾਲੀਆਂ ਅੱਗੋਂ ਦੱਸ।
ਤੁਸੀਂ ਆਪਣੇ ਆਪ ਹੀ ਕਹਿਣਾ ਵੀ ਇੰਨੇ ਪੈਕਟ ਖੀਰ ਦੇ ਪਾ ਦਿਓ, ਭੱਲੇ ਦੇ ਪਾ ਦਿਓ, ਕੜ੍ਹੀ ਦੇ ਪਾ ਦਿਓ, ਆਪਣੇ ਆਪ ਹੀ ਤੁਸੀਂ ਕਹਿਣਾ, ਕਿਉਂਕਿ ਪਿਓਰ ਜਿੱਥੇ ਪਿਓਰਟੀ ਹੈ ਉੱਥੇ ਪਰਮਾਤਮਾ। ਧੰਨਵਾਦ।
ਹਾਂਜੀ ਵੀਰ ਜੀ, ਇੱਕ ਸਿੱਕਾ ਬੀ ਫਾਰਮ ਆਪ ਦਾ ਸ਼ਹਿਦ ਤਿਆਰ ਕਰਦੇ ਆ, ਪਿਓਰ ਸ਼ਹਿਦ, ਭਾਰਤ ਸਰਕਾਰ ਵੱਲੋਂ ਟੈਸਟ ਹੋਇਆ, ਪਾਸ ਹੋਇਆ, ਫਿਰ ਪੈਕ ਕਰਦੇ ਵੀਰ ਜੀ।
ਕਿੰਗ ਬ੍ਰਾਂਡ ਹੈ ਜੀ, ਨਾਭੇ ਤੋਂ ਆਇਆ ਮੈਂ। ਮੇਰੇ ਕੋਲੇ ਮੁਰੱਬੇ ਹੁੰਦੇ ਆ ਜੀ, ਚਟਣੀਆਂ ਹੁੰਦੀਆਂ, ਆਮਲੇ ਦੀ ਚਟਨੀ, ਕੱਚੇ ਅੰਬ ਦੀ ਚਟਨੀ, ਸੇਬ ਅਦਰਕ ਦੀ ਚਟਨੀ ਹੁੰਦੀ ਹੈ, ਸਿਰਕੇ ਹੁੰਦੇ ਆ, ਗੰਨੇ ਦਾ, ਜਾਮਣ ਦਾ, ਸੇਬ ਦਾ ਸਿਰਕਾ ਹੁੰਦਾ ਜੀ ਮੇਰੇ ਕੋਲੇ। ਉਸ ਤੋਂ ਬਾਅਦ ਮੇਰੇ ਕੋਲੇ ਪਿਓਰ ਆਪਣਾ ਵੇਸਣ ਹੁੰਦਾ ਜੀ ਘਰ ਦੇ ਛੋਲਿਆਂ ਦਾ। ਉਸ ਵੇਸਣ ਤੋਂ ਅੱਗੇ ਆਪਾਂ ਪਕੌੜਾ ਤਿਆਰ ਕਰਦੇ ਹਾਂ, ਦੋ ਤਰ੍ਹਾਂ ਦਾ ਨਮਕੀਨ ਤਿਆਰ ਕਰਦੇ ਹਾਂ। ਪਚਾਸੀ ਗੰਨੇ ਦੀ ਸ਼ੁੱਧ ਸ਼ੱਕਰ ਹੁੰਦੀ ਹੈ ਜੀ। ਆਪਣੇ ਸਾਰੇ ਪ੍ਰੋਡਕਟਾਂ ਦੀ ਗਾਰੰਟੀ ਹੋਊਗੀ ਜੀ। ਕੋਈ ਵੀ ਚੀਜ਼ ਤੁਸੀਂ ਲੈ ਕੇ ਜਾਂਦੇ ਹੋ, ਉਹਦੇ ਵਿੱਚ ਜੇ ਤੁਹਾਨੂੰ ਕੋਈ ਹਾਨੀ ਹੁੰਦੀ ਹੈ ਤਾਂ ਅਸੀਂ ਉਹਦੇ ਦੇਣਦਾਰ ਹੈਗੇ ਹਾਂ ਜੀ। ਅਸੀਂ ਤੁਹਾਡੇ ਪ੍ਰੋਡਕਟ ਤੁਹਾਡਾ ਵਾਪਸ ਲਵਾਂਗੇ ਤੇ ਪੈਸੇ ਅਸੀਂ ਤੁਹਾਡੇ ਤੁਹਾਨੂੰ ਵਾਪਸ ਕਰਾਂਗੇ, ਅਗਰ ਕੋਈ ਵੀ ਕਿਤੇ ਦਿੱਕਤ ਆਉਂਦੀ ਹੈ ਜੀ।
ਬੇਲ ਦਾ ਮੁਰੱਬਾ ਕਿਹਨੂੰ ਕਾਹਦੇ ਵਾਸਤੇ ਆ?
ਬੇਲ ਦਾ ਮੁਰੱਬਾ ਇੱਕ ਤਾਂ ਠੰਡਾ ਹੁੰਦਾ ਜੀ, ਸਾਡੇ ਮਿਹਦੇ ਵਾਸਤੇ, ਪੇਟ ਲਈ ਬਹੁਤ ਚੰਗਾ ਹੁੰਦਾ, ਲੀਵਰ ਵਾਸਤੇ ਬਹੁਤ ਚੰਗਾ ਹੁੰਦਾ ਜੀ।
ਇਹਨੂੰ ਬੇਲ।
ਮੈਂ ਤੁਹਾਡਾ ਆਪਣਾ ਛੋਟਾ ਵੀਰ ਜਗਜੀਤ ਸਿੰਘ ਮੰਡ ਫਰੋਮ ਸਿਗਮਾ ਕੈਟਲ ਫੀਡ, ਔਰ ਸਾਡੇ ਵੀਰ ਜੀ ਇੱਥੇ Lok Hit Punjabi channel ਵੱਲੋਂ ਪਹੁੰਚੇ ਸੀਗੇ, ਇਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦੀ ਕਰਦਾ। ਅਸੀਂ ਅੱਜ ਇੱਥੇ ਪੂਨੀਆਂ ਵਿਖੇ ਪਹੁੰਚੇ ਸੀਗੇ ਘਰਿਆਲਾ, ਜਿੱਥੇ ਪੀ ਏ ਯੂ ਵੱਲੋਂ ਆਪਣਾ ਕਿਸਾਨ ਫੇਅਰ ਕਰਵਾਇਆ ਜਾ ਰਿਹਾ ਸੀਗਾ, ਜੋ ਪਰਾਲੀ ਦੀ ਰਹਿੰਦ ਖੂੰਹਦ ਨੂੰ ਸਮੇਟਣ ਦਾ ਮਤਲਬ ਅਚੇਚਾ ਪ੍ਰਬੰਧ ਕਰਨ ਵਾਸਤੇ ਅਸੀਂ ਆਪਣੀ ਫੀਡ ਵੱਲੋਂ ਇੱਥੇ ਸਟਾਲ ਲਗਾਇਆ ਸੀਗਾ, ਜਿਹਦੇ ਵਿੱਚ ਅਸੀਂ ਫਾਰਮਰਾਂ ਨੂੰ ਆਪਣੇ ਵੱਖ-ਵੱਖ ਪ੍ਰੋਡਕਟਾਂ ਬਾਰੇ ਜਾਣਕਾਰੀ ਦੇ ਰਹੇ ਹਾਂ ਔਰ ਫੀਡ ਬਾਰੇ ਆਪਾਂ ਜਾਣਕਾਰੀ ਦੇ ਰਹੇ ਹੈਗੇ, ਜਿਹਦੇ ਵਿੱਚ ਸਾਡੀ ਸਾਰੀ ਏ ਟੂ ਜ਼ੈਡ ਕੁਆਲਿਟੀ ਆਉਂਦੀ ਹੈ। ਕਾਫ ਸਟਾਰਟਰ ਤੋਂ ਲੈ ਕੇ ਕਿਵੇਂ ਬੱਚੇ ਨੂੰ ਤਿਆਰ ਕਰਨਾ ਔਰ ਬੱਚੇ ਤੋਂ ਤਿਆਰ ਕਰਕੇ ਇੱਕ ਚੰਗੀ ਗਾਂ ਬਣਾਉਣਾ, ਉਸ ਤੋਂ ਅਗਾੜੀ ਸੂਣ ਤੱਕ ਉਹਦੇ ਜਿਹੜੇ ਵੀ ਪ੍ਰੋਡਕਟ ਆਪਾਂ ਯੂਜ਼ ਕਰਨੇ ਆ, ਜਿਵੇਂ ਸਾਡੀ ਕਲੋਜ਼ ਅਪ ਫੀਡ ਆਉਂਦੀ ਆ, ਉਹਨੂੰ ਚੰਗਾ ਪ੍ਰੋਪਰ ਸੂਣ ਵਾਸਤੇ ਉਹਦੀ ਹੈਲਪ ਕਰਦੀ ਹੈ, ਚੰਗੀ ਜੇਰ ਪਾਉਂਦੀ ਹੈ ਪਸ਼ੂ। ਉਸ ਤੋਂ ਅਗਾੜੀ ਉਹਨੂੰ ਪ੍ਰੋਪਰ ਦੁੱਧ 'ਤੇ ਲੈ ਕੇ ਆਉਣਾ, ਦੁੱਧ ਹਾਈ ਯੀਲਡਰ ਗਾਵਾਂ ਨੂੰ ਕਿਹੜੀ ਫੀਡ ਪੈਣੀ ਆ, ਉਹਦੀ ਨਿਊਟ੍ਰੀਸ਼ਨ ਵੈਲਿਊ ਨੂੰ ਬਣਾ ਬਣਾ ਕੇ ਦੇਣਾ ਔਰ ਰਸ਼ਨਿੰਗ ਕਰਕੇ ਦੇਣਾ, ਇਹ ਸਾਰਾ ਅਸੀਂ ਆਪਣੇ ਫਾਰਮਰਾਂ ਨੂੰ ਅੱਜ ਜਾਣਕਾਰੀ ਸਾਂਝੀ ਕਰਨ ਕਰ ਰਹੇ ਹਾਂ, ਜਿਹਦੇ ਵਿੱਚ ਅਲੱਗ-ਅਲੱਗ ਕੰਪਨੀਆਂ ਨੇ ਵੀ ਸਟਾਲ ਲਾਏ ਨੇ। ਸਾਡੀ ਸਿਗਮਾ ਕੰਪਨੀ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਹੈ ਕਿ ਅਸੀਂ ਆਪਣਾ ਸਟਾਲ ਇੱਥੇ ਲਾਇਆ ਹੈ। ਸਭ ਤੋਂ ਜ਼ਿਆਦਾ ਵੱਧ ਮੈਂ ਜਿਹੜੇ ਦਰਸ਼ਕ ਦੇਖ ਰਹੇ ਆ Lok Punjabi channel, ਇਹਨਾਂ ਦਾ ਧੰਨਵਾਦ ਕਰਦਾ ਅਤੇ ਵੱਧ ਤੋਂ ਵੱਧ ਫਾਰਮਰ ਇੱਥੇ ਜਾਣਕਾਰੀ ਇੱਥੇ ਪਹੁੰਚ ਕੇ ਲੈਣ। ਔਰ ਮੈਂ ਆਪਣੀ ਫੀਡ ਬਾਰੇ ਜਾਣਕਾਰੀ, ਆਪਣੀ ਫੀਡ ਹੈਗੀ ਜੀ ਅਮਲੋਹ ਰੋਡ, ਸਿਗਮਾ ਦੇ ਨਾਂ ਤੋਂ ਆਉਂਦੀ ਹੈ, ਕੰਪਨੀ ਦਾ ਨਾਂ ਹੈਗਾ ਸ਼੍ਰੀ ਗਣੇਸ਼ ਐਗਰੋਵੇਟ, ਔਰ YouTube 'ਤੇ ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਜੀ। ਇਹ ਸਾਰੇ ਫਾਰਮਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਹੈ, ਬਹੁਤ ਬਹੁਤ ਮਿਹਰਬਾਨੀ।
ਇਹ ਸ਼ਹਿਦ ਦਾ ਸਟਾਲ ਲੱਗਾ ਆ। ਇਹ ਜਿਹੜਾ ਸ਼ਹਿਦ ਆ, ਇਹ ਹੈਗਾ ਆ ਸਰ੍ਹੋਂ ਦੇ ਫੁੱਲਾਂ ਦਾ। ਇਹ ਸਾਡੇ ਕੋਲ ਜਿਹੜਾ ਪਿਓਰ ਸ਼ਹਿਦ ਹੁੰਦਾ ਆ, ਕੰਪਨੀਆਂ ਦਾ ਹੁੰਦਾ ਆ ਕਿ ਉਹਨਾਂ ਨੇ ਕੈਮੀਕਲ ਪਾ ਕੇ ਮਿਲਾਵਟ ਵਾਲਾ ਬਣਾਇਆ ਹੁੰਦਾ। ਸਾਡੇ ਕੋਲ ਜਿਹੜਾ ਵੀ ਸ਼ਹਿਦ ਹੋਊਗਾ, ਜਿਹੜੇ ਜਿਹੜੇ ਫੁੱਲ ਦਾ ਹੋਊਗਾ, ਉਹਦਾ ਉਹ ਟੇਸਟ ਆਊਗਾ, ਦੂਸਰਾ ਕੋਈ ਉਹਦੇ 'ਚ ਨਹੀਂ। ਅਲੱਗ-ਅਲੱਗ ਸ਼ਹਿਦ, ਅਲੱਗ-ਅਲੱਗ ਰੰਗ, ਅਲੱਗ-ਅਲੱਗ ਇਹਨਾਂ ਦਾ ਟੇਸਟ ਹੋਊਗਾ।
ਸਤਿ ਸ਼੍ਰੀ ਅਕਾਲ ਭਾਜੀ, ਆਪਾਂ ਔਰਗੈਨਿਕ ਵਾਲੇ ਆਏ ਆ ਜੀ। ਪਿੰਡ ਸਾਡਾ ਦਸੂਹਾ ਜੀ ਅਤੇ ਸ਼ਾਂਗਲਾ ਪਿੰਡ ਆ ਜੀ ਆਪਣਾ ਦਸੂਹਾ, ਉੱਥੇ ਸ਼ਹਿਰ ਆ ਜੀ। ਅਤੇ ਆਪਾਂ ਸ਼ੱਕਰ ਲੈ ਕੇ ਆਏ ਆ, ਦੇਖੋ ਜੀ, ਇਹ ਸ਼ੱਕਰ ਦੀ ਬਣੀ ਆ ਜੀ ਦੇਸੀ ਖੰਡ। ਅਤੇ ਹੋਰ ਆਪਾਂ ਆਪਣੀ ਔਰਗੈਨਿਕ ਆਪਣੀ ਖੇਤੀ ਘਰ ਹੀ ਕੀਤੀ ਹੈ, ਸੱਤ ਏਕੜ 'ਚ ਕਰੀਦੀ ਆ ਜੀ। ਅਤੇ ਬਾਕੀ ਸਾਡੇ ਕੋਲ ਮਟੀਰੀਅਲ ਸਾਰੇ ਪਏ ਆ, ਆਟੇ ਵੀ ਵੱਖੋ ਵੱਖ ਆ, ਸੋਨਾ ਮੋਤੀ ਹੋ ਗਿਆ, ਕਾਲੀ ਕਣਕ ਹੋ ਗਈ, ਕੋਦਰਾ ਹੋ ਗਿਆ ਜੀ। ਬਾਕੀ ਮਿਲਟ ਦੇ ਬਿਸਕੁਟ ਬਣੇ ਆ ਜੀ। ਬਾਕੀ ਸਾਡੇ ਕੋਲ ਇੱਧਰ ਆ ਸ਼ਹਿਦ ਆ ਜੀ, ਵੈਲਡ ਹਨੀ ਆ ਜੀ, ਅਤੇ ਕੋਕੋਨਟ ਤੇਲ ਬਈ ਆਪਣਾ ਹੀ ਆਪਾਂ ਕਰੀਦਾ ਜੀ।
ਅਸੀਂ ਜੀ ਸੰਤਾਲੀ ਫਾਰਮ ਘਰਿਆਲੇ ਪਹੁੰਚੇ ਹੋਏ ਹਾਂ ਜੀ ਕਿਸਾਨ ਮੇਲੇ 'ਚ। ਡਾਕਟਰ ਰਜਿੰਦਰ ਸਿੰਘ ਐਗਰੀ ਕਲੀਨਿਕ ਮਾਨਾ ਵਾਲੇ ਅੰਮ੍ਰਿਤਸਰ ਤੋਂ ਸਾਡਾ ਸਟਾਲ ਆਇਆ ਹੋਇਆ ਜੀ। ਸਾਡੇ ਕੋਲ ਔਰਗੈਨਿਕ ਦਵਾਈਆਂ ਨੇ ਜੀ, ਬਾਇਓ ਪੈਸਟੀਸਾਈਡ ਅਤੇ ਬਾਇਓ ਫਰਟੀਲਾਈਜ਼ਰ ਵਗੈਰਾ ਸਾਡੇ ਆਪਾਂ ਸੇਲ ਕਰਦੇ ਪਏ ਹਾਂ। ਇੱਧਰ ਸਾਡੇ ਕੋਲ ਦਵਾਈਆਂ ਹੈਗੀਆਂ ਨੇ ਜਿਹੜੀਆਂ ਬਾਇਓ ਇਨਸੈਕਟੀਸਾਈਡ ਅਤੇ ਪੈਸਟੀਸਾਈਡ ਨੇ ਬਾਇਓ ਵਾਲੇ। ਉੱਧਰ ਸਾਡੀਆਂ ਖਾਦਾਂ ਨੇ ਜੀ, ਬਾਇਓ ਫਰਟੀਲਾਈਜ਼ਰ ਸਾਰੇ, ਠੀਕ ਹੈ ਜੀ। ਫਿਰ ਸਾਡੇ ਕੋਲ ਫਰੂਟ ਫਲਾਈ ਟਰੈਪਸ ਨੇ, ਵਰਮੀ ਕੰਪੋਸਟ ਸਾਡੇ ਕੋਲ ਫਲਾਵਰ ਦੀ ਪਨੀਰੀ ਹੈਗੀ ਹੈ ਜੀ। ਇੱਧਰ ਸਾਡੇ ਕੋਲ ਫੂਡ ਪ੍ਰੋਡਕਟ ਨੇ ਜੀ, ਜਿੱਦਾਂ ਕਿ ਬਲੈਕ ਵੀਟ ਦਾ ਦਲੀਆ ਹੋ ਗਿਆ, ਬਾਂਸੀ ਵੀਟ ਦਾ ਦਲੀਆ ਹੋ ਗਿਆ ਜੀ। ਸਾਡੇ ਕੋਲ ਰੋਜ਼ ਪੈਟਲਸ ਨੇ, ਠੀਕ ਹੈ ਜੀ, ਤੁਲਸੀ ਹੈਗੀ ਹੈ ਜੀ। ਫਿਰ ਸਾਡੇ ਕੋਲ ਵੱਖਰੇ ਵੱਖਰੇ ਓਇਲ ਨੇ। ਇਹ ਹੈਗੀ ਜੀ ਅਕੇਸ਼ੀਆ ਵਾਈਟ ਕਸ਼ਮੀਰੀ ਹਨੀ ਹੈ ਜੀ। ਫਿਰ ਸਾਡੇ ਕੋਲ ਬਲੈਕ ਰਾਈਸ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਮਸਟਰਡ ਓਇਲ ਹੈ ਜੀ, ਔਰਗੈਨਿਕ ਸਾਡਾ ਆਪਣਾ ਬਣਾਇਆ ਹੋਇਆ। ਫਿਰ ਸਾਡੇ ਕੋਲ ਰੋਜ਼ ਵਾਟਰ ਹੈ ਜੀ ਆਪਣਾ, ਇਹਦੀ ਐਕਸਟ੍ਰੈਕਸ਼ਨ ਯੂਨਿਟ ਜਿਹੜਾ ਸਾਡੇ ਆਪਣਾ ਲੱਗਾ ਹੋਇਆ ਜੀ ਆਪਦਾ। ਫਿਰ ਸਾਡੇ ਕੋਲ ਔਰਗੈਨਿਕ ਹਲਦੀ ਹੈ ਜੀ। ਉਸ ਤੋਂ ਬਾਅਦ 'ਚ ਦੋ ਤਰ੍ਹਾਂ ਦੀ ਕੋਕੋਪੀਟ ਆ ਸਾਡੇ ਕੋਲ। ਕੋਕੋਪੀਟ ਇੱਕ ਵਾਸ਼ ਆ ਜੀ, ਇੱਕ ਅਨਵਾਸ਼ਡ ਆ ਜੀ, ਠੀਕ ਹੈ ਜੀ।
ਉਹਦੇ 'ਚ ਛਿੱਟੀਆਂ ਆਉਂਦੀਆਂ, ਪੀਲਾ ਪੀਲਾ ਪੰਨਾ।
ਜਿਹੜਾ ਹੁਣ ਖੀਰੇ ਦੇ ਵਿੱਚ ਲਾਉਣਾ, ਆਪਾਂ ਬਿਜਾਈ ਕਰ ਦੇਣੀ, ਫਿਰ ਕਣਕ ਦੇ ਵਿੱਚ ਲੱਗ ਜੂਗਾ।
ਤੁਸੀਂ ਕੋਸ਼ਿਸ਼ ਕਰੋ, ਜਦੋਂ ਨਵੇਂ ਬੰਦੇ ਹੋ ਨਾ ਤੁਸੀਂ, ਕਣਕ ਦੀ ਕਣਕ ਨਾ ਬੀਜੋ, ਤੁਸੀਂ ਉਹਦੇ 'ਚ ਸਰ੍ਹੋਂ ਬੀਜੋ।
ਅੱਛਾ, ਠੀਕ ਹੈ,
ਦੋ ਚੀਜ਼ਾਂ, ਜਾਂ ਸਰ੍ਹੋਂ ਬੀਜ ਲਓ ਜਾਂ ਸਰ੍ਹੋਂ ਤੋਂ ਬਾਅਦ ਆ ਜਿਹੜਾ, ਜਾਂ ਤੁਸੀਂ ਜਿਹੜਾ ਉਹ ਆਪਣਾ ਪਹਿਲੋਂ ਜਵੀ ਬੀਜ ਲਓ ਚਾਰੇ ਵਾਲੀ ਅਤੇ ਫੇਰ ਉਹਦੇ ਵਿੱਚ ਮਕਈ ਬੀਜੋ।
ਠੀਕ ਹੈ। ਮਕਈ ਵੀ ਉਹ ਮਕਈ ਪਾਪੂਲਰ ਲੱਗ ਪਾਪੂਲਰ ਲੱਗਣ ਤੋਂ ਬਾਅਦ ਬੀਜੀ ਜਾਊਗੀ ਮਕਈ?
ਮਕਈ ਮਕਈ ਭਾਵੇਂ ਪਾ ਕੇ ਬੀਜੋ। ਹਾਂਜੀ,
ਇੱਕ ਜਨਵਰੀ 'ਚ ਪਾਪੂਲਰ ਲਾ ਕੇ ਉਸ ਤੋਂ ਬਾਅਦ ਮਕਈ ਬੀਜੀ ਆ ਵੀ ਪਹਿਲਾਂ ਜਮੀ ਬੀਜ ਲਓ ਜਾਂ ਜਮੀ ਬੀਜ ਲਓ ਜਾਂ ਜਾਂ ਤੋਰੀਆ ਬੀਜਿਆ ਜਾ ਸਕਦਾ।
ਉਹ ਤੋਂ ਬਾਅਦ। ਹਾਂ, ਹਾਂਜੀ ਹਾਂ, ਨਹੀਂ ਨਹੀਂ, ਤੋਰੀਆ ਨਹੀਂ, ਸਰ੍ਹੋਂ ਬੈਟਰ ਹੋਊ।
ਠੀਕ।
ਫਿਰ ਸਰ੍ਹੋਂ ਬੀਜ ਲਓ, ਸਰ੍ਹੋਂ ਦੇ ਵਿੱਚ ਬੂਟੇ ਲਾ ਲਓ।
ਨਹੀਂ, ਤੋਰੀਆ ਫਿਰ ਜਨਵਰੀ 'ਚ ਪੈਲੀ ਵਿਹਲੀ ਹੋ ਜਾਂਦੀ ਹੈ ਨਾ।
ਨਹੀਂ, ਤੁਸੀਂ ਸਮਝੇ ਨਹੀਂ।
ਹੂੰ।
ਤੋਰੀਏ ਤੋਰੀਏ ਨਾਲੋਂ ਸਰ੍ਹੋਂ
ਸਰ੍ਹੋਂ ਵਾਲੀ ਨਹੀਂ ਹੋਊਗੀ। ਸਰ੍ਹੋਂ ਵਾਲੀ ਘੱਟੋ ਘੱਟ ਫਰਵਰੀ 'ਚ ਲੈ ਜਾਂਦੀ ਸਾਰੀ।
ਹੈਂ
ਸਰ੍ਹੋਂ ਫਰਵਰੀ ਲੈ ਜਾਂਦੀ ਸਾਰੀ।
ਆਹ।
ਮੈਂ ਰਣਜੀਤ ਸਿੰਘ ਪਿੰਡ ਬਹਾਦਰਨਗਰ ਤੋਂ ਆਇਆ ਅਤੇ ਮੇਰੇ ਸ਼ਹਿਦ ਦੀਆਂ ਮੱਖੀਆਂ ਦੇ ਬਕਸੇ ਆ, ਢਾਈ ਸੌ ਦੇ ਕਰੀਬ ਬਕਸੇ ਆ ਮੱਖੀਆਂ ਵਾਲੇ। ਅਸੀਂ ਸ਼ਹਿਦ ਵੇਚਣ ਦਾ ਕੰਮ ਕਰਦੇ ਹਾਂ ਅਤੇ ਸਵੈ ਰੁਜ਼ਗਾਰ ਧੰਦਾ ਅਸੀਂ ਚਲਾਇਆ ਅਤੇ ਆਹ ਸ਼ਹਿਦ ਜਿਹੜਾ ਅਸੀਂ ਸਟਾਲ ਲਾਇਆ, ਬਹਾਦਰਨਗਰ ਪਿੰਡ ਤੋਂ ਆਏ ਹਾਂ, ਉੱਥੋਂ ਆ ਕੇ ਅਤੇ ਸ਼ਹਿਦ ਦਾ ਸਟਾਲ ਲਾਇਆ। ਪ੍ਰਭਨੂਰ ਕੰਪਨੀ ਬਣਾਈ ਹੈ ਸ਼ਹਿਦ ਦੀ ਅਤੇ ਅਸੀਂ ਇੱਥੇ ਸ਼ਹਿਦ ਵੇਚਣ ਦਾ ਕੰਮ ਕਰਦੇ ਹਾਂ।
ਨਾਮ ਦੇ ਨਾਲ ਸੰਬੋਧਨ ਕੀਤਾ ਜਾਂਦਾ। ਇਹ ਤੁਸੀਂ ਦੇਖਦੇ ਹੋ ਝੋਨੇ ਦੇ ਵਿੱਚ ਇਸ ਤਰ੍ਹਾਂ ਹਲਦੀ ਨੁਮਾ ਗੋਲੇ ਜਿਹੇ ਬਣ ਜਾਂਦੇ ਆ। ਮੈਂ ਆਪਣੇ ਕਿਸਾਨ ਵੀਰਾਂ ਨੂੰ ਸਿਰਫ ਇੱਕੋ ਹੀ ਗੱਲ ਕਹਿਣੀ ਆ ਕਿ ਕਿਸਾਨ ਵੀਰੋ, ਇਸ ਸਟੇਜ ਤੇ ਸਾਨੂੰ ਇਸ ਫਸਲ ਤੇ ਕੋਈ ਛਿੜਕਾਅ ਕਰਨ ਦੀ ਲੋੜ ਨਹੀਂ ਹੈਗੀ। ਕਿਉਂ ਕਿ ਸਾਡਾ ਨੁਕਸਾਨ ਹੋ ਚੁੱਕਿਆ ਹੈ, ਅਸੀਂ ਸਮਾਂ ਖੁੰਝ ਗਏ ਹਾਂ। ਸਿਆਣੇ ਕਹਿੰਦੇ ਹੁੰਦੇ ਆ ਕਿ ਵੇਲੇ ਦਾ ਕੰਮ ਤੇ ਕਵੇਲੇ ਦੀਆਂ ਟੱਕਰਾਂ। ਸੋ ਹੁਣ ਇਹ ਕਵੇਲੇ ਦੀਆਂ ਟੱਕਰਾਂ ਵਾਲਾ ਹੀ ਕੰਮ ਹੋਣਾ, ਸਾਡਾ ਨੁਕਸਾਨ ਹੋਣਾ, ਖੇਤੀ ਖਰਚਾ ਵਧੂਗਾ। ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਉਹ ਨੁਕਤੇ ਦਿੱਤੇ ਜਾਣ ਜਿਹੜੇ ਕਿ ਤੁਹਾਡਾ ਖੇਤੀ ਖਰਚਾ ਘਟਾਉਣ ਤੇ ਵੱਧ ਮੁਨਾਫਾ ਤੁਹਾਨੂੰ ਮਿਲੇ। ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ, ਹੁਣ ਆਪਾਂ ਇਸ ਹਲਦੀ ਨੁਮਾ ਰੋਗ ਦੇ ਉੱਤੇ ਜਾਂ ਡੋਡੀ ਨੁਮਾ ਰੋਗ ਦੇ ਉੱਤੇ ਜਾਂ ਜਿੱਥੇ ਝੋਨਾ ਪਟਾਕਾ ਮਾਰ ਗਿਆ, ਹੁਣ ਛਿੜਕਾਅ ਨਹੀਂ ਕਰਨਾ। ਹਾਂ, ਛਿੜਕਾਅ ਕਦੋਂ ਕਰਨਾ ਚਾਹੀਦਾ ਇਹਦੇ ਬਾਰੇ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ ਕਿ ਤੁਸੀਂ ਨੋਟ ਕਰ ਲਓ ਕਿਹੜੇ ਖੇਤ ਵਿੱਚ ਤੁਹਾਡੇ ਇਹ ਸਮੱਸਿਆ ਆਈ ਹੈ ਔਰ ਅਗਲੇ ਸਾਲ ਆਪਾਂ ਕੀ ਕਰਨਾ। ਅਗਲੇ ਸਾਲ ਜਦੋਂ ਮੁੰਜਰਾਂ ਗੋਭ ਦੇ ਵਿੱਚ ਹੋਣ ਉਦੋਂ ਛਿੜਕਾਅ ਅਸੀਂ ਪਹਿਲਾਂ ਕਰਨਾ, ਬਾਅਦ ਵਿੱਚ ਛਿੜਕਾਅ ਕੀਤਾ ਸਾਡਾ ਵੇਸਟੇਜ ਹੋਏਗੀ ਔਰ ਸਾਨੂੰ ਛਿੜਕਾਅ ਦਾ ਲਾਹਾ ਨਹੀਂ ਮਿਲੇਗਾ। ਔਰ ਛਿੜਕਾਅ ਕਿਹਦਾ ਕਰਨਾ? ਗੈਲੀਲੀਓ ਵੇ ਜਾਂ ਕੋਸਾਈਡ, ਦੋਨਾਂ ਚੋਂ ਕੋਈ ਲੈ ਲਓ। ਗੈਲੀਲੀਓ ਵੇ ਚਾਰ ਸੌ ਗ੍ਰਾਮ ਤੇ ਕੋਸਾਈਡ ਪੰਜ ਸੌ ਗ੍ਰਾਮ, ਸੌ ਲੀਟਰ ਦੋ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਜਦੋਂ ਮੁੰਜਰਾਂ ਗੋਭ ਦੇ ਵਿੱਚ ਹੋਣ ਉਦੋਂ ਛਿੜਕਾਅ ਕਰਨਾ, ਔਰ ਦੂਜਾ ਛਿੜਕਾਅ ਦਸ ਬਾਰਾਂ ਦਿਨ ਤੋਂ ਬਾਅਦ ਫੇਰ ਕਰ ਦਿਓ, ਤਾਂ ਅਸੀਂ ਇਸ ਸਮੱਸਿਆ ਨੂੰ ਰੋਕ ਸਕਾਂਗੇ, ਖਾਸ ਤੌਰ ਤੇ ਉਹਨਾਂ ਖੇਤਾਂ ਵਿੱਚ ਜਿਹੜੇ ਅੱਜ ਖੇਤਾਂ ਵਿੱਚ ਆਈ ਹੋਈ ਹੈ।
ਕੇ ਆਪਣਾ ਸਨਮਾਨ ਚਿੰਨ੍ਹ ਲੈ ਲੈਣ। ਇਸ ਤੋਂ ਬਾਅਦ ਸਰਦਾਰ ਮੰਗਲ ਸਿੰਘ ਜੀ ਪਿੰਡ ਰਾਮਖਾੜਾ ਤੋਂ ਅੱਗੇ ਆ ਜਾਣ। ਸਰਦਾਰ ਸਰਬਜੀਤ ਸਿੰਘ ਜੀ ਵਿਲੇਜ ਸਰਾਏ ਵਲਟੋਹਾ। ਸੋ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੀ ਹਾਂ ਉਹ ਨੇੜੇ ਰਹਿਣ। ਸਰਦਾਰ ਸਰਬਜੀਤ ਸਿੰਘ ਜੀ ਵਿਲੇਜ ਸਰਾਏ ਵਲਟੋਹਾ। ਸਰਦਾਰ ਕੁਲਦੀਪ ਸਿੰਘ ਜੀ ਪਿੰਡ ਮਾਣੇਕੇ ਜੰਡ।
ਸਰਦਾਰ ਕੁਲਦੀਪ ਸਿੰਘ ਜੀ, ਪਿੰਡ ਹਾਰਦੋ ਚੱਕ। ਸਰਦਾਰ ਬਲਵਿੰਦਰ ਸਿੰਘ ਜੀ, ਪਿੰਡ ਮਹਿੰਦੀਪੁਰ। ਸਰਦਾਰ ਮਨਪ੍ਰੀਤ ਸਿੰਘ ਜੀ, ਪਿੰਡ ਮੁਗਲ। ਸਰਦਾਰ ਲਖਵੀਰ।
ਸਰਦਾਰ ਡਾਕਟਰ ਹਰਪਾਲ ਸਿੰਘ ਪੰਨੂ ਜੀ ਦਾ ਸਨਮਾਨ ਕਰਨ, ਜਿਨ੍ਹਾਂ ਦਾ ਇਹਨਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ। ਨਾਲ ਸਾਡੇ ਡਾਕਟਰ ਵਿਕਰਮ ਸੂਦ ਜੀ, ਪ੍ਰੋਜੈਕਟ ਡਾਇਰੈਕਟਰ ਆਤਮਾ ਜੀ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾਵੇ, ਨਾਲ ਉਹਨਾਂ ਨੂੰ ਜੀ ਆਇਆਂ ਜੀ ਕਿਹਾ ਜਾਵੇ। ਪ੍ਰੋਜੈਕਟ ਡਾਇਰੈਕਟਰ ਆਤਮਾ ਨੇ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੀ ਹਰਮਨਦੀਪ ਸਿੰਘ, ਆਰ ਜੀ ਆਰ ਸੈੱਲ ਵੱਲੋਂ ਬਲਾਕ ਵਲਟੋਹਾ, ਪਿੰਡ ਪੂਨੀਆਂ ਦੇ ਵਿੱਚ ਕਿਸਾਨੀ ਮੇਲਾ ਲਗਾਇਆ ਜਾ ਰਿਹਾ ਜੀ ਆਰ ਜੀ ਆਰ ਸੈੱਲ ਵੱਲੋਂ, ਜਿਹੜਾ ਕਿ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਸਥਿਤ ਆ। ਉਸ ਮੇਲੇ ਦੇ ਵਿੱਚ ਆਪਾਂ ਵੱਖ-ਵੱਖ ਤਰ੍ਹਾਂ ਦੇ ਸਟਾਲ ਲਾਏ ਆ, ਜਿਹੜੇ ਕਿ ਪਰਾਲੀ ਦੇ ਪ੍ਰਬੰਧਨ ਨੂੰ ਜਾਂ ਲੋਕਾਂ ਦੀ ਕਿਸੇ ਤਰ੍ਹਾਂ ਖੇਤੀ ਦੇ ਸੰਬੰਧੀ ਹੈਲਪ ਹੋ ਸਕੇ, ਉਹਨਾਂ ਦੇ ਸਟਾਲ ਲਗਾਏ ਗਏ ਆ। ਉਹਦੇ ਸੰਬੰਧ ਵਿੱਚ ਲਗਭਗ ਪੱਚੀ ਸਟਾਲ ਲੱਗੇ ਆ ਅਤੇ ਫਾਰਮਰ ਦੀ ਗੈਦਰਿੰਗ ਲਗਭਗ ਪੰਦਰਾਂ ਸੌ ਤੋਂ ਪਲੱਸ ਆ ਜੀ। ਇਹਦੇ ਵਿੱਚ ਮੇਨ ਜਿਹੜਾ ਇਹ ਕਿਸਾਨੀ ਮੇਲਾ ਲਗਾਇਆ ਗਿਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਪਰਾਲੀ ਦੀ ਸਾਂਭ ਸੰਭਾਲ ਕਰ ਸਕੀਏ ਤਾਂ ਜੋ ਅੱਗ ਨਾ ਲੱਗੇ, ਜਿਸ ਨਾਲ ਕਿ ਕਿਸਾਨਾਂ ਨੂੰ ਜ਼ਿਆਦਾ ਫਾਇਦਾ ਹੋਵੇ। ਪਰਾਲੀ ਵਿੱਚੇ ਵਾਹੁਣ ਨਾਲ ਕੀ ਕੀ ਫਾਇਦੇ ਆ, ਉਹਦੇ ਸੰਬੰਧ ਵਿੱਚ ਲੁਧਿਆਣਾ ਯੂਨੀਵਰਸਿਟੀ ਵੱਲੋਂ ਡਾਕਟਰ ਵੀ ਆਏ ਨੇ, ਉਹ ਵੀ ਲੈਕਚਰ ਵਧੀਆ ਦੇ ਰਹੇ ਨੇ, ਫਾਰਮਰ ਨੂੰ ਉਤਸ਼ਾਹਿਤ ਕਰ ਰਹੇ ਨੇ, ਸਮਝਾ ਰਹੇ ਨੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਜਿਹੜੀ ਕਿ ਪਰਾਲੀ ਦੀ ਸਾਂਭ ਸੰਭਾਲ ਹੋ ਸਕਦੀ ਆ। ਅਤੇ ਜਿਹੜੇ ਸੈਲਫ ਹੈਲਪ ਗਰੁੱਪ ਲਗਾਏ ਜਾ ਰਹੇ ਆ, ਉਹ ਵੀ ਕਿਸਾਨਾਂ ਲਈ ਇੱਕ ਵਧੀਆ ਫਾਇਦਾ ਦੇਣਗੇ। ਅੱਗੇ ਜੋ ਵੀ ਤੁਸੀਂ ਆਪਣੇ ਬਾਰੇ ਇਹ।
ਸੋ ਅੱਜ ਦਾ ਇਹ ਜੋ ਜ਼ਿਲ੍ਹਾ ਪੱਧਰੀ ਸਮਾਗਮ ਆ, R G R cell, Reviving Green Revolution Cell, Tata Trust ਤੇ ਟੀ ਐਨ ਸੀ ਦੀ ਨੇਚਰ ਕੰਜ਼ਰਵੇਂਸੀ ਦੇ ਵੱਲੋਂ ਚਲਾਏ ਜਾਂਦੇ ਸਾਂਝੇ ਪ੍ਰੋਜੈਕਟ ਪੁਰਾਣਾ ਦੇ ਅਧੀਨ ਪਿੰਡ ਪੂਨੀਆਂ ਸੰਤਾਲੀ ਫਾਰਮ, ਬਲਾਕ ਪੱਟੀ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਲਗਾਇਆ ਗਿਆ। ਸੋ ਅੱਜ ਦਾ ਇਹ ਜਿਹੜਾ ਜ਼ਿਲ੍ਹਾ ਪੱਧਰੀ ਸਮਾਗਮ ਆ, ਆਰ ਜੀ ਆਰ ਸੈੱਲ ਦੇ ਡਾਇਰੈਕਟਰ ਡਾਕਟਰ ਬਲਜਿੰਦਰ ਸਿੰਘ ਸੈਣੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਕਿਸਾਨਾਂ ਨੂੰ ਝੋਨੇ ਜਾਂ ਬਾਸਮਤੀ ਦੀ ਫਸਲੀ ਰਹਿੰਦ ਖੂੰਹਦ ਨੂੰ ਮਿੱਟੀ ਦੇ ਵਿੱਚ ਮਿਲਾਉਣ ਦੇ ਸੰਬੰਧੀ ਅਪੀਲ ਕਰਨ ਵਾਸਤੇ ਜਿਹੜਾ ਇਹ ਸਮਾਗਮ ਜਿਹੜਾ ਇਹ ਆਯੋਜਿਤ ਆਯੋਜਿਤ ਕੀਤਾ ਗਿਆ। ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਲਗਭਗ ਪੱਚੀ ਜਿਹੜੇ ਸੈਲਫ ਹੈਲਪ ਗਰੁੱਪ ਆ ਸਾਡੇ ਜਿਹੜੇ ਆਪਣਾ ਤਰਨਤਾਰਨ ਡਿਸਟ੍ਰਿਕਟ ਦੇ, ਸੋ ਉਹਨਾਂ ਨੇ ਜਿਹੜੀ ਆਪਣੀ ਪ੍ਰਦਰਸ਼ਨੀ ਲਾਈ। ਨਾਲ ਹੀ ਇੱਥੇ ਸੀ ਆਰ ਮਸ਼ੀਨਰੀ, ਜਿਹੜੀ ਕਿ ਆਪਾਂ ਝੋਨੇ ਜਾਂ ਬਾਸਮਤੀ ਦੀ ਪਰਾਲੀ ਨੂੰ ਮਿੱਟੀ ਦੇ ਵਿੱਚ ਮਿਲਾਉਣ ਵਾਸਤੇ ਜਿਹੜੀ ਵਰਤਦੇ ਹਾਂ, ਸੋ ਉਹਦੀ ਵੀ ਜਿਹੜੀ ਇੱਥੇ ਆ ਪ੍ਰਦਰਸ਼ਨੀ ਲਗਾਈ ਗਈ, ਤਾਂ ਜੋ ਜਿਹੜਾ ਕਿਸਾਨਾਂ ਨੂੰ ਜਿਹੜਾ ਪ੍ਰੋਪਰ ਉਸ ਮਸ਼ੀਨਰੀ ਦੇ ਬਾਰੇ ਜਾਣਕਾਰੀ ਮਿਲ ਸਕੇ ਤੇ ਜਿਹੜੀ ਉਹ ਆਪਣੀ ਮਿੱਟੀ ਜਿਹੜੀ ਪਰਾਲੀ ਆ ਜਾਂ ਫਸਲੀ ਰਹਿੰਦ ਖੂੰਹਦ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਜਿਹੜੀ ਇਹ ਉਹਦੀ ਉਪਜਾਊ ਸ਼ਕਤੀ ਆ ਜੋ ਉਹਨੂੰ ਜਿਹੜੇ ਵਧਾ ਸਕਣ। ਸੋ ਅੱਜ ਦੇ ਇਸ ਜਿਹੜਾ ਕਿਸਾਨੀ ਮੇਲਾ, ਸਾਡਾ ਮੁੱਖ ਉਦੇਸ਼ ਸੀ ਆਓ ਮਿਲ ਕੇ ਪੰਜਾਬ ਦੀ ਮਿੱਟੀ ਨੂੰ ਮੁੜ ਜੀਵਿਤ ਕਰੀਏ। ਸੋ ਉਸੇ ਤਹਿਤ ਸਾਡੇ ਜਿਹੜੇ ਆਰ ਜੀ ਆਰ ਸੈੱਲ ਦੇ ਐਕਸਪਰਟ ਸੀ ਡਾਕਟਰ ਸੁਖਜੀਤ ਸਿੰਘ, ਡਾਕਟਰ ਚੰਦਰ ਮੋਹਨ, ਡਾਕਟਰ ਰਣਜੋਧਰ ਸਿੰਘ ਸੋਤਾ, ਪੀ ਪੀ ਐਸ ਪੰਨੂ, ਸੋ ਉਹਨਾਂ ਨੇ ਵੀ ਜਿਹੜੇ ਆਪਣੇ ਲੈਕਚਰ ਦੇ ਰਾਹੀਂ ਕਿਸਾਨਾਂ ਨੂੰ ਜਿਹੜਾ ਅਪੀਲ ਕੀਤੀ ਕਿ ਜਿਹੜੀ ਉਹ ਫਸਲੀ ਰਹਿੰਦ ਖੂੰਹਦ ਆ, ਸੋ ਉਹਨੂੰ ਜਿਹੜਾ ਮਿੱਟੀ ਦੇ ਵਿੱਚ ਮਿਲਾਓ। ਸੋ ਧੰਨਵਾਦ ਜੀ। ਸੋ ਸਾਰੇ ਕਿਸਾਨ ਵੀਰਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ।